ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗਾਥਾ ਬਾਣੀ ਜਿਹੜੀ ਹੈ ਉਹ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਗਈ, ਜੋ ਪੰਜਵੇਂ ਪਾਤਸ਼ਾਹ ਜੀ ਦੀ ਕ੍ਰਿਤ ਹੈ, ਰਚਨਾ ਹੈ। ਹੁਣ ਆਪ ਸੰਗਤਾਂ ਦੇ ਨਾਲ ਸਹਿਸਕ੍ਰਿਤੀ ਸ਼ਲੋਕਾਂ ਦੀ ਸਾਂਝ ਪਾਣੀ ਹੈ। ਪਹਿਲਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਸ਼ਲੋਕ ਹਨ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਸ਼ਲੋਕ ਹਨ। ਹੁਣ ਜੇ ਵਿਦਵਾਨਾਂ ਦੀ ਰਾਏ ਦੇਖੀਏ, ਜੋ ਵਿਦਵਾਨਾਂ ਨੇ ਲਿਖਿਆ ਹੈ ਕਿ ਜਿਹੜੀ ਪੰਡਤਾਂ ਦੀ ਬੋਲਚਾਲ ਦੀ ਉਸ ਵੇਲੇ ਭਾਸ਼ਾ ਸੀ ਔਰ ਗ੍ਰੰਥ ਵੀ ਉਹਨਾਂ ਦੇ ਜਿਸ ਭਾਸ਼ਾ ਵਿੱਚ ਲਿਖੇ, ਉਹ ਸੰਸਕ੍ਰਿਤ ਹੈ। ਸੰਸਕ੍ਰਿਤ ਔਰ ਹਿੰਦੀ ਭਾਸ਼ਾ ਤੋਂ ਇੱਕ ਪ੍ਰਾਕ੍ਰਿਤ ਭਾਸ਼ਾ ਦਾ ਜਨਮ ਮੰਨਿਆ ਜਾਂਦਾ, ਜਿਸ ਭਾਸ਼ਾ ਨੂੰ ਸਹਿਸਕ੍ਰਿਤੀ ਕਹਿੰਦੇ ਨੇ। ਜਿਵੇਂ ਫਾਰਸੀ ਦੇ ਵਿੱਚ ਕਈ ਵਾਰੀ ਅਰਬੀ ਦੇ ਸ਼ਬਦ ਵੀ ਅਸੀਂ ਗੁਰਬਾਣੀ ਵਿੱਚੋਂ ਪੜ੍ਹਦੇ ਹਾਂ, ਇਵੇਂ ਜਦੋਂ ਸੰਸਕ੍ਰਿਤ ਦੇ ਵਿੱਚ ਕੁਝ ਹਿੰਦੀ ਦੇ ਸ਼ਬਦ ਹੁੰਦੇ ਨੇ ਤੇ ਉਹਨੂੰ ਪ੍ਰਾਕ੍ਰਿਤ ਸਹਿਸਕ੍ਰਿਤੀ ਰੂਪ ਮੰਨਿਆ ਗਿਆ ਹੈ। ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਸ਼ਲੋਕਾਂ ਨੂੰ ਸਹਿਸਕ੍ਰਿਤੀ ਸ਼ਲੋਕ ਵੀ ਲਿਖਿਆ ਹੈ। ਸਹਿਸਕ੍ਰਿਤੀ ਸ਼ਲੋਕ ਇਸ ਤਰ੍ਹਾਂ ਕਰਕੇ ਸਤਿਗੁਰੂ ਜੀ ਨੇ ਲਿਖਿਆ ਹੋਇਆ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਕਾਸ਼ੀ ਦੇ ਵਿੱਚ ਪਹੁੰਚੇ, ਉੱਥੇ ਦੇ ਜਿਹੜੇ ਪੰਡਿਤ ਸਨ, ਜਿਹੜੇ ਵਿਦਵਾਨ ਸਨ, ਉਹ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਗਿਆਨ ਚਰਚਾ ਕਰਨ ਵਾਸਤੇ ਆਏ ਕਿ ਸੁਣਿਆ ਗੁਰੂ ਨਾਨਕ ਜੀ ਕਲਯੁਗ ਦੇ ਅਵਤਾਰ ਹਨ, ਆਓ ਉਹਨਾਂ ਦੇ ਕੋਲੋਂ ਵੇਦਾਂ ਦਾ ਜਿਹੜਾ ਹੈ ਗਿਆਨ ਜਿਹੜਾ ਸੁਣੀਏ। ਇਹਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਦੀ ਉਹ ਪਰਖ ਵੀ ਕਰਨੀ ਚਾਹੁੰਦੇ ਸਨ ਕਿ ਜਿਹੜੇ ਗੁਰੂ ਨਾਨਕ ਅਵਤਾਰ ਮੰਨੇ ਜਾਂਦੇ ਨੇ, ਕਿ ਸੱਚੀ ਮੁੱਚੀ ਉਹਨਾਂ ਨੂੰ ਗਿਆਨ ਵੀ ਹੈ। ਜਦੋਂ ਉਹਨਾਂ ਨੇ ਸਤਿਗੁਰੂ ਜੀ ਨੂੰ ਆ ਕੇ ਇਹ ਗੱਲ ਆਖੀ ਕਿ ਅਸੀਂ ਤੁਹਾਡੇ ਨਾਲ ਗਿਆਨ ਚਰਚਾ ਕਰਨੀ ਚਾਹੁੰਦੇ ਹਾਂ, ਤਾਂ ਸਤਿਗੁਰੂ ਜੀ ਨੇ ਕਿਹਾ ਕਿ ਜੇ ਤਾਂ ਤੁਸੀਂ ਕੋਈ ਆਤਮਿਕ ਵਿਚਾਰ ਵਾਸਤੇ ਚਰਚਾ ਕਰਨੀ ਹੈ ਤਾਂ ਜ਼ਰੂਰ ਕਰੋ, ਪਰ ਜੇ ਤੁਸੀਂ ਕਿਸੇ ਵਾਦ ਵਿਵਾਦ ਵਾਸਤੇ ਚਰਚਾ ਕਰਨੀ ਹੈ, ਫਿਰ ਅਸੀਂ ਇਹ ਚਰਚਾ ਨਹੀਂ ਕਰਨੀ। ਤੋ ਪੰਡਤਾਂ ਨੇ, ਵਿਦਵਾਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਵਿਚਾਰ ਚਰਚਾ ਕੀਤੀ ਤੇ ਸਤਿਗੁਰੂ ਜੀ ਭਾਈ ਗੁਰਦਾਸ ਜੀ ਦੇ ਕਥਨਾਂ ਦੇ ਅਨੁਸਾਰ, ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰ ਅਗੰਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ, ਕਿ ਗੁਰੂ ਦੀ ਜੋ ਝਾਲ ਹੈ ਜਾਂ ਗੁਰੂ ਦੇ ਪ੍ਰਕਾਸ਼ ਦੇ ਸਾਹਮਣੇ ਕਿਹੜਾ ਟਿਕ ਸਕਦਾ ਸੀ। ਸੋ ਵਿਦਵਾਨ ਇਸ ਚਰਚਾ ਦੇ ਵਿੱਚ ਜੋ ਪੰਡਿਤ ਆਏ ਸਨ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਬੜੇ ਖੁਸ਼ ਹੋਏ। ਉਹ ਸਤਿਗੁਰੂ ਜੀ ਦੀ ਸ਼ਰਨ ਵਿੱਚ ਆਏ।
ਤੋ ਉਸ ਵੇਲੇ ਪੰਡਿਤ ਗੋਪਾਲ ਦੱਤ, ਜੋ ਕਾਸ਼ੀਪੁਰੀ ਦੇ ਵਿਦਵਾਨ ਸਨ, ਉਹਨਾਂ ਨੇ ਕਿਤੇ ਭਵਿੱਖਤ ਪੁਰਾਣ ਦੇ ਵਿੱਚ ਪੜ੍ਹਿਆ ਸੀ ਕਿ ਗੁਰੂ ਨਾਨਕ ਕਲਯੁਗ ਦੇ ਵਿੱਚ ਅਵਤਾਰ ਹੋਣਗੇ। ਉਹ ਗੁਰੂ ਨਾਨਕ ਸਾਹਿਬ ਜੀ ਨੂੰ ਮਿਲਣ ਵਾਸਤੇ ਆਇਆ ਔਰ ਉਹਨੇ ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਧਾਰਨ ਕੀਤੀ ਤੇ ਫਿਰ ਉਹਨੇ ਕਿਹਾ ਕਿ ਸਤਿਗੁਰੂ ਜੀ, ਸਿੱਖਿਆ ਦਿਓ, ਗਿਆਨ ਦਿਓ। ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੇ ਮਹੱਲੇ ਪਹਿਲੇ ਦੇ ਸਹਿਸਕ੍ਰਿਤੀ ਸ਼ਲੋਕ ਹੈ, ਉਸ ਵੇਲੇ ਕਾਸ਼ੀ ਦੇ ਵਿੱਚ ਉਚਾਰਨ ਕੀਤੇ ਸਨ। ਤੋਂ ਉਸ ਤੋਂ ਬਾਅਦ ਪੰਡਿਤ ਗੋਪਾਲ ਦੱਤ ਦੇ ਜਿਹੜੇ ਪੋਤਰੇ ਸਨ, ਰਾਮ ਲਾਲ ਤੇ ਹਰ ਲਾਲ, ਉਹ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਆਏ। ਉਹਨਾਂ ਨੇ ਜਦੋਂ ਦੇਖਿਆ ਕਿ ਗੁਰੂ ਨਾਨਕ ਦੀ ਗੱਦੀ ਤੇ ਗੁਰੂ ਅਰਜਨ ਦੇਵ ਮਹਾਰਾਜ ਬਿਰਾਜਮਾਨ ਹਨ, ਗੁਰੂ ਚਰਨਾਂ ਦੇ ਵਿੱਚ ਇਹ ਬੇਨਤੀ ਕੀਤੀ ਕਿ ਸਾਡੇ ਬਜ਼ੁਰਗ ਗੋਪਾਲ ਦੱਤ ਨੂੰ ਆਪ ਜੀ ਦੇ ਵੱਡੇ ਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਗਿਆਨ ਦਿੱਤਾ ਸੀ, ਸੋਝੀ ਦਿੱਤੀ ਸੀ। ਅਸੀਂ ਹੁਣ ਤੁਹਾਡੇ ਕੋਲ ਆਏ ਹਾਂ, ਤੁਸੀਂ ਕਿਰਪਾ ਕਰੋ ਸਾਨੂੰ ਵੀ ਕੋਈ ਗਿਆਨ ਬਖਸ਼ੋ, ਸੋਝੀ ਬਖਸ਼ੋ। ਸੋ ਵਿਦਵਾਨਾਂ ਦੇ ਅਨੁਸਾਰ ਜਿਹੜੇ ਪੰਜਵੇਂ ਪਾਤਸ਼ਾਹ ਨੇ ਸਹਿਸਕ੍ਰਿਤੀ ਸ਼ਲੋਕ ਉਚਾਰਨ ਕੀਤੇ ਹਨ, ਪੰਡਿਤ ਗੋਪਾਲ ਦੱਤ ਦੇ ਪੋਤਰੇ ਰਾਮ ਲਾਲ ਤੇ ਹਰ ਲਾਲ ਨੂੰ ਸੰਬੋਧਨ ਕਰਕੇ ਸੋਝੀ ਦੇ ਕੇ ਗਿਆਨ ਦਿੱਤਾ। ਇਹ ਗਿਆਨ ਉਹਨਾਂ ਪੰਡਤਾਂ ਨੂੰ ਨਹੀਂ, ਸਤਿਗੁਰੂ ਜੀ ਨੇ ਬਾਣੀ ਨੂੰ ਇਕੱਤਰ ਕਰਕੇ ਇਹ ਗਿਆਨ ਸਾਨੂੰ ਸਭ ਨੂੰ ਦਿੱਤਾ ਹੈ। ਸੋ ਇਸ ਗਿਆਨ ਪ੍ਰਕਾਸ਼ ਤੋਂ ਅਸੀਂ ਸੇਧ ਲੈਣੀ ਹੈ, ਕਿਉਂਕਿ ਉਸ ਵੇਲੇ ਪੰਡਿਤ ਜਿਹੜੇ ਵਿਦਵਾਨ ਸੀ ਉਹ ਵੇਦ ਵੀ ਪੜ੍ਹਦੇ ਸੀ, ਪਰ ਆਚਰਣ ਉੱਚਾ ਨਹੀਂ ਸੀ, ਜਿਵੇਂ ਅੱਜ ਕੱਲ੍ਹ ਸਿੱਖ ਦਾ ਹੈ। ਸਿੱਖ ਬਾਣੀ ਤਾਂ ਪੜ੍ਹਦਾ ਹੈ, ਪਰ ਸਿੱਖ ਇੱਕ ਗੁਰੂ ਨੂੰ ਛੱਡ ਕੇ ਹੋਰ ਪਾਸੇ ਵੀ ਧੱਕੇ ਖਾਂਦਾ ਹੈ, ਕਦੇ ਕਿਸੇ ਦਰ ਤੇ, ਕਦੇ ਕਿਸੇ ਦਰ ਤੇ ਮੱਥੇ ਵੀ ਟੇਕਦਾ ਹੈ। ਗੁਰੂ ਦੇ ਉੱਤੇ ਉਹਨੂੰ ਪੂਰਨ ਵਿਸ਼ਵਾਸ, ਭਰੋਸਾ ਨਹੀਂ ਹੈ, ਬਾਣੀ ਦੇ ਉੱਤੇ ਯਕੀਨ ਨਹੀਂ ਹੈ। ਜੇ ਉਸ ਵੇਲੇ ਕਿਤੇ ਇਹ ਸਿੱਖ ਹੁੰਦੇ ਤਾਂ ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਪੰਡਤਾਂ ਨੂੰ ਸੰਬੋਧਨ ਕਰਨ ਦੀ ਬਜਾਏ ਸਿੱਖਾਂ ਨੂੰ ਸੰਬੋਧਨ ਕਰਦੇ, ਪਰ ਸਿੱਖੀ ਗੁਰੂ ਨਾਨਕ ਸਾਹਿਬ ਤੋਂ ਚੱਲੀ। ਇਸ ਕਰਕੇ ਉਸ ਵੇਲੇ ਪੰਡਿਤ ਜ਼ਿਆਦਾ ਹੁੰਦੇ ਸਨ। ਤੋ ਸਤਿਗੁਰੂ ਪਾਤਸ਼ਾਹ ਜੀ ਨੇ ਪੰਡਤਾਂ ਨੂੰ, ਵਿਦਵਾਨਾਂ ਨੂੰ ਸੰਬੋਧਨ ਕਰਕੇ ਬਾਣੀ ਉਚਾਰੀ ਤੇ ਸਿੱਖਿਆ ਦਿੱਤੀ। ਉਸ ਸਿੱਖਿਆ ਨੂੰ ਹੁਣ ਅਸੀਂ ਜਿਹੜਾ ਹੈ ਵਿਚਾਰਨਾ ਹੈ। ਸਭ ਤੋਂ ਪਹਿਲਾਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਸਹਿਸਕ੍ਰਿਤੀ ਸ਼ਲੋਕ ਹੈ ਉਹਨਾਂ ਨੂੰ ਵਿਚਾਰਾਂਗੇ। ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਹਿਸਕ੍ਰਿਤੀ ਸ਼ਲੋਕ ਨੇ, ਉਹਨਾਂ ਦੀ ਵਿਚਾਰ ਕਰਾਂਗੇ। ਸੋ ਇਹ ਉਥਾਨਕਾ ਆਮ ਮਿਲਦੀ ਹੈ ਜੋ ਮੈਂ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ ਇਹਨਾਂ ਸਹਿਸਕ੍ਰਿਤੀ ਸ਼ਲੋਕਾਂ ਦੇ ਬਾਰੇ। ਸੋ ਆਸ ਕਰਦਾ ਕਿ ਜੋ ਵਿਚਾਰ ਮੈਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਆਪ ਜੀ ਅਗਰ ਇਸ ਤੋਂ ਜ਼ਿਆਦਾ ਕੋਈ ਸੋਝੀ ਜਾਂ ਗਿਆਨ ਰੱਖਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਆਪਣੇ ਸੁਝਾਅ ਦਿਓ। ਜਿਤਨਾ ਕੁ ਮੇਰੀ ਕੋਲ ਸਮਰੱਥਾ ਸੀ, ਮੈਨੂੰ ਸੋਝੀ ਮਿਲੀ, ਮੈਂ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ, ਕਿਉਂਕਿ ਮਨੁੱਖ ਭੁੱਲਣਹਾਰ ਹੈ, ਸਿੱਖ ਵੀ ਭੁੱਲਣਹਾਰ ਹੈ, ਸਿੱਖ ਨੇ ਸਾਰੀ ਜ਼ਿੰਦਗੀ ਸਿੱਖਣਾ ਹੈ। ਤੋ ਸਤਿਗੁਰੂ ਦਾ ਪਾਵਨ ਬੋਲ ਵੀ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸੋ ਜ਼ਰੂਰ ਆਪ ਜੀ ਆਪਣੀ ਰਾਏ ਵੀ ਦਿਓ। ਇਸ ਤੋਂ ਬਾਅਦ ਜਿਹੜੀ ਹੈ ਇਹ ਬਾਣੀ ਮੈਂ ਆਪ ਸੰਗਤਾਂ ਦੇ ਨਾਲ ਸਾਂਝੀ ਕਰਨੀ ਸ਼ੁਰੂ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।